ਹੁਣ ਦੱਸੋ ਕਿਸਾਨ ਕਰੇ ਤੇ ਕੀ ਕਰੇ? 65-70 ਹਜ਼ਾਰ ਰੁਪਏ ਨੂੰ ਠੇਕੇ ਤੇ ਲੈ ਕੇ ਜਿਹੜੀ ਕਿ ਫਸਲ ਝੋਨੇ ਦੀ ਬੀਜੀ ਸੀਗੀ ਤੇ ਝੋਨੇ ਦੇ ਉੱਤੇ ਵੀ ਘੱਟੋ ਘੱਟ 9-10 ਹਜ਼ਾਰ ਰੁਪਇਆ ਖਰਚਾ ਕੀਤਾ ਸੀਗਾ। ਤੇ ਜਿਹੜਾ ਕਿ ਘੰਟਾ ਕੁ ਪਹਿਲਾਂ ਸੂਏ ਦੇ ਵਿੱਚ ਜਿਹੜਾ ਪਾੜ ਪੈ ਗਿਆ, ਉਹਦੇ ਪਾੜ ਦੇ ਕਾਰਨ ਤੁਸੀਂ ਪਾਣੀ ਵੇਖ ਸਕਦੇ ਆ, ਫਸਲ ਦੇ ਵਿੱਚ ਘੱਟੋ ਘੱਟ 2-2, 3-3 ਫੁੱਟ ਪਾਣੀ ਜਿਹੜਾ ਚੜ੍ਹ ਗਿਆ। ਹੁਣ ਜੇ ਆਪਾਂ ਸਰਕਾਰ ਦੀ ਗੱਲ ਕਰੀਏ, ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਦਾਅਵਾ ਕੀਤਾ ਜਿਹੜੇ ਆਪਣੇ ਸੂਏ ਆ ਬਿਲਕੁਲ ਸਵਾਰ ਦਿੱਤੇ ਗਏ ਆ। ਆਹ ਤੁਸੀਂ ਵੇਖ ਲਓ ਵਿੱਚ ਘਾਹ ਫੂਸ ਕਿੰਨਾ ਉੱਗਿਆ ਸੂਏ ਦੇ ਵਿੱਚ। ਤੁਸੀਂ ਦੱਸਿਓ ਵੀ ਇਹਦੀ ਸਫਾਈ ਕੀਤੀ ਹੋ ਸਕਦੀ ਆ ਜਿਹੜੇ ਕਿ 4-5 ਮਹੀਨੇ ਪਹਿਲਾਂ? ਦੱਸੋ ਜ਼ਰੂਰ। ਆ ਦੇਖ ਲਓ ਕਿੰਨਾ ਘਾਹ ਫੂਸ ਆ, ਪਾਣੀ ਜਾਵੇ ਤੇ ਜਾਵੇ ਕਿੱਧਰ ਦੀ, ਸੂਆ ਟੁੱਟਣਾ ਹੀ ਹੈਗਾ ਗਾ। ਆਹ ਤੁਸੀਂ ਵੇਖ ਲਓ ਕਿੰਨਾ ਘਾਹ ਫੂਸ ਉੱਗਿਆ ਹੋਇਆ ਸੂਏ ਦੇ ਉੱਤੇ। ਤੇ ਜਿਹੜੀ ਕਿ ਸੂਏ ਦੀ ਚੌੜਾਈ ਆ, ਉੱਪਰੋਂ ਥੱਲਿਓਂ ਤਾਂ ਬਹੁਤ ਲੱਗਦੀ ਆ, ਪਰ ਘਾਹ ਫੂਸ ਦੇ ਕਾਰਨ ਦੇਖ ਲਓ ਬਿਲਕੁਲ ਘਟ ਚੁੱਕੀ ਆ ਤੇ ਪਾਣੀ ਜਿਹੜਾ ਕਿ ਓਵਰ ਹੋ ਕੇ ਸ਼ਾਇਦ ਸੂਏ ਦੇ ਵਿੱਚ ਪਾੜ ਪੈ ਗਿਆ ਤੇ ਜਿਹੜੀ ਕਿਸਾਨਾਂ ਦੀ ਫਸਲ ਆ, ਤੁਸੀਂ ਦੇਖ ਲਓ ਨਰ ਝੋਨਾ ਲਾਇਆ ਵਾ ਸੀਗਾ ਥੱਲੇ ਤੇ ਤਬਾਹ ਹੋ ਚੁੱਕੇ, 3-3 ਫੁੱਟ ਜਿਹੜਾ ਕਿ ਪਾਣੀ ਚੜ੍ਹ ਚੁੱਕਿਆ ਸੂਏ ਦੇ ਵਿੱਚ। ਬਾਕੀ ਹੁਣ ਜਿਹੜਾ ਕਿ ਪਾਣੀ ਆ ਬਈ ਥੋੜ੍ਹੇ ਸਮੇਂ ਹੋ ਸਕਦਾ ਪਿੰਡ ਦੇ ਵਿੱਚ ਵੀ ਜਾਵੇ, ਘਰਾਂ ਦਾ ਵੀ ਨੁਕਸਾਨ ਹੋਵੇ। ਬਾਕੀ ਸੂਏ ਦੇ ਅਧਿਕਾਰੀਆਂ ਨੂੰ ਫੋਨ ਕੀਤਾ ਸੀਗਾ ਤੇ ਉਹ ਤੁਰੰਤ ਅਧਿਕਾਰੀ ਪਹੁੰਚ ਕੇ ਇਹਦੇ ਨੇ ਕਰਦੇ ਆ ਗੱਲਬਾਤ, ਕੀ ਕਹਿਣਾ ਚਾਹੁੰਦਾ ਬਾਈ। ਕੀ ਹਾਲ ਆ ਬਾਈ, ਹੋਰ ਠੀਕ ਹੋ?
ਠੀਕ ਆ ਵੀਰੇ।
ਜਿਵੇਂ ਕਿ ਤੁਹਾਨੂੰ ਪਤਾ ਲੱਗਿਆ ਉਸੇ ਟਾਈਮ ਤੁਸੀਂ ਪਹੁੰਚ ਗਏ।
ਹਾਂਜੀ, ਹਾਂਜੀ।
ਤੇ ਕਿੰਨਾ ਕਿੰਨਾ ਨੂੰ ਫੋਨ ਕਰਤਾ ਹੁਣ ਤੁਸੀਂ?
ਮੈਂ ਜੇਈ ਸਾਹਿਬ ਨੂੰ ਤੇ ਐਸਡੀਓ ਸਾਹਿਬ ਨੂੰ ਕਰਤਾ ਜੀ।
ਅੱਛਾ, ਤੇ ਪਿੱਛੇ ਤੋਂ ਪਾਣੀ ਬੰਦ ਕਰਵਾਤਾ?
ਪਾਣੀ, ਹਾਂ ਜੀ, ਬੰਦ ਕਰਤਾ।
ਪਹੁੰਚ ਰਹੇ ਆ ਹੁਣ ਜੇਈ ਸਾਹਿਬ?
ਹਾਂਜੀ, ਹਾਂਜੀ।
ਕਿੰਨੇ ਕੁ ਟਾਈਮ ਤੱਕ ਪਹੁੰਚ ਜਾਣਗੇ ਅੰਦਾਜ਼ਾ ਜਿਹਾ?
ਬਸ ਪਹੁੰਚ ਜਾਣਗੇ ਘੰਟੇ, ਘੰਟੇ।
ਅੱਛਾ। ਤੇ ਬਾਕੀ ਵੀ ਨਹਿਰੀ ਵਿਭਾਗ ਦੇ ਅਧਿਕਾਰੀ ਪਹੁੰਚ ਚੁੱਕੇ ਆ, ਜੇਈ ਸਾਹਿਬ ਨੂੰ ਤੇ ਐਸਡੀਓ ਸਾਹਿਬ ਨੂੰ ਜਿਹੜਾ ਕਿ ਫੋਨ ਲਾ ਦਿੱਤਾ, ਫੋਟੋਆਂ ਫਾਟੋਆਂ ਭੇਜਤੀਆਂ ਵੀਡੀਓ ਤੇ ਥੋੜ੍ਹੇ ਸਮੇਂ ਤੱਕ ਜਿਹੜੇ ਕਿ ਇੱਥੇ ਅਧਿਕਾਰੀ ਪਹੁੰਚ ਰਹੇ ਆ। ਤੇ ਪਿੱਛੇ ਤੋਂ ਜਿੱਥੋਂ ਇਹ ਸੂਆ ਚੱਲਦਾ ਗਾ, ਹੈਂ, ਟੱਲੇਵਾਲ ਤੋਂ, ਹਾਂ, ਸੂਆ ਚੱਲਦਾ ਗਾ, ਇੱਥੋਂ ਬ੍ਰਾਂਚ ਨਿਕਲਦੇ ਜਿੱਥੋਂ ਇਹ ਤੇ ਉੱਥੋਂ ਢਵਾਲੀ ਰਜਬਾਹਾ, ਉੱਥੋਂ ਇਹਦਾ ਪਾਣੀ ਜਿਹੜਾ ਕਿ ਬਿਲਕੁਲ ਘਟਾ ਦਿੱਤਾ ਗਿਆ ਤੇ ਥੋੜ੍ਹੇ ਸਮੇਂ ਤੱਕ ਜਿਹੜਾ ਕਿ ਤੇ ਅਧਿਕਾਰੀ ਆ ਕੇ ਇੱਥੇ ਜਿਹੜਾ ਪਾੜ ਬੰਦ ਕਰਤਾ ਜਾਊਗਾ।
ਢਵਾਲੀ ਰਾਜ।
ਪਰ ਉਹ ਸੋਚਣ ਵਾਲੀ ਗੱਲ ਆ ਬਾਈ, ਤੇ ਹੁਣ ਕਿਸਾਨ ਕਰੇ ਤੇ ਕਰੇ ਕੀ? ਜਿਹੜਾ ਝੋਨਾ ਸੀਗਾ ਤੁਸੀਂ ਵੇਖ ਸਕਦੇ ਬਿਲਕੁਲ ਡੁੱਬ ਚੁੱਕਿਆ ਗਿਆ ਪਾਣੀ। ਹੁਣ ਨਵਾਂ ਝੋਨਾ ਲਾਉਣ ਵੇਲੇ ਕਿੰਨੀ ਦਿੱਕਤ ਆਊਗੀ। ਪਹਿਲੀ ਗੱਲ ਤਾਂ ਜਿਹੜਾ ਮਿੱਟੀ ਆ ਸੂਏ ਦੀ ਬਈ, ਉਹ ਕਿੱਥੋਂ ਕਿੱਥੋਂ ਤੱਕ ਚਲੀ ਗਈ ਆ। ਤੁਸੀਂ ਦੇਖੋਗੇ, ਨਿਗਾਹ ਮਾਰੋਗੇ, 100-100 ਫੁੱਟ, 1.5-1.5 ਫੁੱਟ ਤੱਕ ਜਿਹੜੀ ਕਿ ਮਿੱਟੀ ਖਾਰ ਖਾ ਕੇ ਜਿਹੜੀ ਚਲੀ ਗਈ ਆ। ਤੇ ਦੂਜੀ ਗੱਲ, ਵਾਲਾ ਝੋਨਾ ਇਹਦੇ ਵਿੱਚ ਹੁਣ ਪਾਣੀ ਵੀ ਨਹੀਂ ਸੁੱਕਣਾ ਛੇਤੀ, ਘੱਟੋ ਘੱਟ 15-15, 20-20 ਦਿਨ ਪਾਣੀ ਜਿਹੜਾ ਕਿ ਇਹ 'ਚ ਖੜ੍ਹਾ ਰਹਿਣਾ ਗਾ, ਜਿਹੜੀ ਕਿ ਜੜ੍ਹਾਂ ਇਹਦੀਆਂ ਗਲ ਸਕਦੀਆਂ ਗੀਆਂ। ਆਹ ਤੁਸੀਂ ਦੇਖ ਲਓ ਕਿਸਾਨ ਜੱਦੋ-ਜਹਿਦ ਵੀ ਕਰ ਰਹੇ ਆ। ਉਹ ਦੇਖ ਲਓ ਸਾਹਮਣੇ ਜਿਹੜਾ ਪਿੰਡ ਦੇ ਵਿੱਚ ਪਾਣੀ ਨਾ ਜਾਵੇ, ਪਰ ਪਾਣੀ ਇੰਨਾ ਗਾ, ਹੁਣ ਕਰੇ ਤੇ ਕਰੇ ਕੀ, ਜਾਵੇ ਕਿੱਧਰ ਨੂੰ? ਦੇਖਦੇ ਆ ਹੁਣ ਅਧਿਕਾਰੀ ਕਿੰਨੇ ਸਮੇਂ ਤੱਕ ਇੱਥੇ ਪਹੁੰਚਦੇ, ਕੀ ਕਾਰਵਾਈ ਕਰਦੇ ਆ, ਸੂਆ ਬੰਦ ਕਰਦੇ ਆ ਜਾਂ ਹੋਰ। ਬਾਕੀ ਬਾਈ ਦੇ ਕਹਿਣ ਦੇ ਅਨੁਸਾਰ ਜੇਈ ਸਾਹਿਬ ਨੂੰ ਤੇ ਐਸਡੀਓ ਸਾਹਿਬ ਨੂੰ ਜਿਹੜਾ ਕਿ ਫੋਨ ਕਰ ਦਿੱਤਾ ਤੇ ਪਿੱਛੇ ਤੋਂ ਜਿੱਥੋਂ ਇਹਦੀ ਬ੍ਰਾਂਚ ਨਿਕਲਦੀ ਟੱਲੇਵਾਲ ਤੋਂ, ਉੱਥੋਂ ਜਿਹੜਾ ਪਾਣੀ ਦਾ ਬਿਲਕੁਲ ਘਟਾ ਦਿੱਤਾ ਗਿਆ ਗਾ। ਆਹ ਤੁਸੀਂ ਦੇਖ ਸਕਦੇ ਆ ਪਾੜ ਪਿਆ ਵਾ ਸੂਏ ਦੇ ਵਿੱਚ, ਪਰ ਤੁਸੀਂ ਹਾਲਾਤ ਦੇਖੋ ਸੂਏ ਦੇ, ਕਿੰਨਾ ਘਾਹ ਫੂਸ, ਕਿੰਨਾ ਕੀ ਕੁਛ ਆ। ਕਿੱਥੇ ਸਰਕਾਰ ਦਾਅਵੇ ਕਰਦੀ ਹੈ ਬਿਲਕੁਲ ਸਵਾਰ ਦਿੱਤਾ, ਆਹ ਕਰ ਦਿੱਤਾ, ਉਹ ਕਰ ਦਿੱਤਾ, ਪਰ ਮੇਰੇ ਅਨੁਸਾਰ ਤਾਂ ਸਵਾਰੇ ਨੂੰ ਹੱਥ ਵੀ ਨਹੀਂ ਲਾਇਆ ਹੈਗਾ ਸੂਏ ਨੂੰ। ਆਹ ਤੁਸੀਂ ਦੇਖ ਸਕਦੇ ਹੋ।